ਸਾਰੇ ਇਲਾਕਾ ਨਿਵਾਸੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਪਰਮ ਪੂਜਨੀਕ ਬ੍ਰਹਮਲੀਨ ਇੱਕ ਸੌ ਅੱਠ ਸੰਤ ਕਰਨੈਲ ਦਾਸ ਜੀ ਜਲਾਲ ਵਾਲਿਆਂ ਦੇ ਅਸ਼ੀਰਵਾਦ ਨਾਲ ਅਤੇ ਸਵਾਮੀ ਬ੍ਰਹਮ ਮੁਨੀ ਜੀ ਸ਼ਾਸਤਰੀ ਜੀ ਦੀ ਰਹਿਨਮਾਈ ਵਿੱਚ ਪੁੰਨਿਆ ਦੇ ਸ਼ੁਭ ਅਵਸਰ ਤੇ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ। ਇਹ ਮੁਫਤ ਮੈਡੀਕਲ ਚੈੱਕਅਪ ਕੈਂਪ ਮਿਤੀ ਛੇ ਸਤੰਬਰ ਦਿਨ ਸ਼ਨੀਵਾਰ, ਜਾਣੀ ਕਿ ਇਸੇ ਆਉਣ ਵਾਲੇ ਸ਼ਨੀਵਾਰ ਨੂੰ ਸਵੇਰੇ ਠੀਕ ਨੌਂ ਵਜੇ ਤੋਂ ਦੁਪਹਿਰ ਇੱਕ ਵਜੇ ਤੱਕ MATA AMAR KAUR VIVEK CHARITABLE SOCIETY ਜਾਣੀ ਕਿ ਜਲਾਲ ਵਾਲੇ ਸੰਤਾਂ ਦੇ ਹਸਪਤਾਲ, ਚੈਨਾ ਰੋਡ, ਜੈਤੋ ਵਿਖੇ ਇਹ ਕੈਂਪ ਲੱਗੇਗਾ। ਇਸ ਕੈਂਪ ਵਿੱਚ ਅੱਖਾਂ ਦੀਆਂ ਬਿਮਾਰੀਆਂ ਦੇ ਮਾਹਿਰ ਡਾਕਟਰ ਦੀਪਕ ਅਰੋੜਾ, ਡਾਕਟਰ ਮੋਨਿਕਾ ਬਲਿਆਣ, ਡਾਕਟਰ ਭੁਪਿੰਦਰਪਾਲ ਕੌਰ ਅਤੇ ਆਮ ਬਿਮਾਰੀਆਂ ਦੇ ਮਾਹਿਰ ਡਾਕਟਰ ਸਰੂਚੀ ਗਰਗ ਐਮਡੀ, ਹੋਮੋਪੈਥਿਕ ਦੇ ਮਾਹਿਰ ਡਾਕਟਰ ਗੀਤਿਕਾ ਧਵਨ ਅਤੇ ਹੱਡੀਆਂ ਅਤੇ ਜੋੜਾਂ ਦੇ ਮਾਹਿਰ ਡਾਕਟਰ ਅਮਿਤ ਕਟਾਰੀਆ ਮਰੀਜ਼ਾਂ ਦਾ ਬਿਲਕੁਲ ਮੁਫਤ ਚੈੱਕਅਪ ਕਰਨਗੇ। ਮਰੀਜ਼ਾਂ ਨੂੰ ਦਵਾਈਆਂ ਮੁਫਤ ਦਿੱਤੀਆਂ ਜਾਣਗੀਆਂ, ਅੱਖਾਂ ਦੇ ਆਪਰੇਸ਼ਨ ਮੁਫਤ ਕੀਤੇ ਜਾਣਗੇ। ਲੋੜਵੰਦ ਮਰੀਜ਼ ਮਿਤੀ ਛੇ ਸਤੰਬਰ ਦਿਨ ਸ਼ਨੀਵਾਰ ਨੂੰ ਸਵੇਰੇ ਠੀਕ ਨੌਂ ਵਜੇ ਜਲਾਲ ਵਾਲੇ ਸੰਤਾਂ ਦੇ ਹਸਪਤਾਲ, ਚੈਨਾ ਰੋਡ, ਜੈਤੋ ਵਿਖੇ ਸਮੇਂ ਸਿਰ ਪਹੁੰਚਣ, ਆਪਣੀਆਂ ਅੱਖਾਂ ਦਾ ਇਲਾਜ ਅਤੇ ਆਪਣੀ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਬਿਲਕੁਲ ਮੁਫਤ ਕਰਵਾਉਣ ਤੇ ਇਸ ਕੈਂਪ ਦਾ ਲਾਭ ਉਠਾਉਣ।